Darshan Singh Bagguana ਵਾਸੀ Sangrur. ਮੇਰੇ ਬਹੁਤ ਹੀ ਸਤਿਕਾਰਯੋਗ ਵੀਰ, ਭੈਣਾਂ, ਮਾਤਾਵਾਂ, ਬੱਚੇ ਬੱਚੀਆਂ, ਜਿਨ੍ਹਾਂ ਨੇ ਮਹਾਂਪੁਰਸ਼ ਸੰਤ ਬਾਬਾ ਅਤਰ ਸਿੰਘ ਮਹਾਰਾਜ ਜੀਆਂ ਦੀ ਪਵਿੱਤਰ ਧਰਤੀ ਸ੍ਰੀ ਮਸਤੂਆਣਾ ਸਾਹਿਬ ਵਿਖੇ ਮੈਡੀਕਲ ਕਾਲਜ ਅਤੇ ਹਸਪਤਾਲ ਬਣਾਉਣ ਵਾਸਤੇ ਦੋ ਜੂਨ ਦੋ ਹਜ਼ਾਰ ਤੇਈ ਤੋਂ ਆਪਣੇ ਪੱਕੇ ਧਰਨੇ ਵਿੱਚ ਹਾਜ਼ਰੀਆਂ ਲਵਾਈਆਂ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੀ ਸੰਗਤ ਵਧਾਈ ਦੇ ਪਾਤਰ ਹੋ। ਤੁਹਾਡੇ ਹੌਸਲੇ ਨੂੰ ਸਲਾਮ ਹੈ, ਤੁਹਾਡੇ ਦ੍ਰਿੜ ਇਰਾਦਿਆਂ ਨੂੰ ਸਲਾਮ ਹੈ, ਤੁਹਾਡੇ ਜਜ਼ਬਿਆਂ ਨੂੰ ਸਲਾਮ ਹੈ, ਤੁਹਾਡੀ ਸੋਚ ਨੂੰ ਪ੍ਰਣਾਮ ਹੈ, ਤੁਹਾਡੀ ਜ਼ਮੀਰ ਨੂੰ ਸਲਾਮ ਹੈ ਕਿ ਤੁਸੀਂ ਆਪਣੀ ਜਾਗਦੀ ਹੋਈ ਜ਼ਮੀਰ ਦਾ ਸਬੂਤ ਦਿੱਤਾ ਹੈ। ਇਸ ਤੋਂ ਪਹਿਲਾਂ ਤੁਸੀਂ ਲੌਂਗੋਵਾਲ ਵਿਖੇ ਲੱਗੇ ਧਰਨੇ ਵਿੱਚ ਆਪਣੀਆਂ ਹਾਜ਼ਰੀਆਂ ਲਵਾਈਆਂ, ਫਿਰ ਮਸਤੂਆਣਾ ਸਾਹਿਬ ਵਿਖੇ ਧਰਨਾ ਸ਼ੁਰੂ ਕੀਤਾ। ਇਸ ਧਰਨੇ ਦੇ ਵਿੱਚ ਅਨੇਕਾਂ ਉਤਰਾਅ ਚੜ੍ਹਾਅ ਆਏ, ਪਰੰਤੂ ਤੁਸੀਂ ਘਬਰਾਏ ਨਹੀਂ। ਤੁਸੀਂ ਆਪਣੀ ਜਾਗਦੀ ਹੋਈ ਜ਼ਮੀਰ ਦਾ ਸਬੂਤ ਦਿੱਤਾ। ਵਿਰੋਧੀਆਂ ਨੇ ਆਪਣਾ ਕੰਮ ਕੀਤਾ, ਤੁਸੀਂ ਆਪਣੀਆਂ ਹਾਜ਼ਰੀਆਂ ਲਵਾਈਆਂ। ਸੰਗਤਾਂ ਵੱਖ-ਵੱਖ ਪਿੰਡਾਂ ਵਿੱਚੋਂ ਆਪਣੇ ਸਾਧਨਾਂ ਰਾਹੀਂ ਆਪਣੇ ਖਰਚੇ ਕਰਕੇ ਮਸਤੂਆਣਾ ਸਾਹਿਬ ਦੀ ਇਸ ਪਵਿੱਤਰ ਧਰਤੀ ਉੱਤੇ ਆਪਣੀਆਂ ਹਾਜ਼ਰੀਆਂ ਲਵਾਉਂਦੀਆਂ ਰਹੀਆਂ, ਕਿਉਂਕਿ ਉਹਨਾਂ ਦੀ ਸੋਚ ਸੀ ਕਿ ਮਹਾਂਪੁਰਸ਼ਾਂ ਦੀ ਧਰਤੀ 'ਤੇ ਮੈਡੀਕਲ ਕਾਲਜ ਅਤੇ ਹਸਪਤਾਲ ਬਣਨ ਦੇ ਨਾਲ ਸਾਡੇ ਬੱਚੇ ਬੱਚੀਆਂ ਡਾਕਟਰ ਬਣਨਗੇ, ਸਸਤਾ ਅਤੇ ਵਧੀਆ ਇਲਾਜ ਹੋਵੇਗਾ। ਰਹਿਣ ਲਈ ਗੁਰਦੁਆਰਾ ਸੱਚਖੰਡ ਅੰਗੀਠਾ ਸਾਹਿਬ ਵਿਖੇ ਬਣ ਰਹੀਆਂ ਸਰਾਵਾਂ ਦੇ ਵਿੱਚ ਮਰੀਜ਼ਾਂ ਦੇ ਵਾਰਸਾਂ ਨੂੰ ਰਹਿਣ ਲਈ ਥਾਂ ਮਿਲੇਗੀ, ਲੰਗਰ ਵਰਤੇਗਾ। ਸੰਗਤਾਂ ਮਹਾਂਪੁਰਸ਼ ਸੰਤ ਬਾਬਾ ਅਤਰ ਸਿੰਘ ਜੀ ਪਵਿੱਤਰ ਸਥਾਨ 'ਤੇ ਨਤਮਸਤਕ ਹੋਣਗੀਆਂ। ਬਹੁਤ ਸਾਰੀਆਂ ਕੀਮਤੀ ਜਾਨਾਂ ਇਸ ਹਸਪਤਾਲ ਦੇ ਬਣਨ ਨਾਲ ਬਚਾਈਆਂ ਜਾ ਸਕਣਗੀਆਂ। ਸੰਗਤਾਂ ਨੇ ਇਸ ਧਰਨੇ ਵਿੱਚ ਗਰਮੀ, ਸਰਦੀ, ਮੀਂਹ, ਹਨੇਰੀ ਆਪਣੇ ਪਿੰਡੇ ਉੱਤੇ ਹੰਢਾਈ, ਪਰੰਤੂ ਤੁਸੀਂ ਡੋਲੇ ਨਹੀਂ, ਤੁਸੀਂ ਘਬਰਾਏ ਨਹੀਂ, ਸਗੋਂ ਪਹਿਲਾਂ ਨਾਲੋਂ ਹੋਰ ਮਜ਼ਬੂਤ ਹੋ ਕੇ ਨਿਕਲੇ। ਤੁਸੀਂ ਤਨੋਂ ਮਨੋਂ ਧਨੋਂ ਇਸ ਧਰਨੇ ਵਿੱਚ ਆਪਣੀਆਂ ਸੇਵਾਵਾਂ ਦਿੱਤੀਆਂ, ਆਪਣੇ ਕੰਮਾਂ ਕਾਰਾਂ ਨੂੰ ਸੰਕੋਚਦੇ ਹੋਏ ਆਪਣੀਆਂ ਹਾਜ਼ਰੀਆਂ ਮਹਾਂਪੁਰਸ਼ਾਂ ਦੀ ਇਸ ਪਵਿੱਤਰ ਧਰਤੀ ਉੱਤੇ ਲਵਾਈਆਂ। ਜਿਨ੍ਹਾਂ ਕਵੀਆਂ, ਢਾਡੀ ਜਥਿਆਂ ਅਤੇ ਸਾਡੇ ਹੋਰ ਜਿਹੜੇ ਸਮਾਜਿਕ ਸਮਾਜ ਦੇ ਵਿੱਚ ਵਿਚਰਨ ਵਾਲੀਆਂ ਸ਼ਖਸੀਅਤਾਂ, ਉਹਨਾਂ ਦੇ ਵਿੱਚ ਸਰਦਾਰ ਬਲਵੰਤ ਸਿੰਘ ਜੀ ਜੋਗਾ, ਪ੍ਰਧਾਨ ਪੰਜਾਬੀ ਸੈਨਾ, ਡਾਕਟਰ ਸੁਰਿੰਦਰਜੀਤ ਸਿੰਘ ਜੀ ਮਾਲੀ ਅਤੇ ਉਹਨਾਂ ਦੇ ਧਰਮ ਸੁਪਤਨੀ ਸਰਦਾਰ ਸੁਰਜੀਤ ਸਿੰਘ ਯੂ ਐਸ ਏ ਵਾਲੇ ਅਤੇ ਸਰਦਾਰ ਹਰਮੀਤ ਸਿੰਘ ਇੰਗਲੈਂਡ ਵਾਲੇ ਵਿਰਕ ਸਾਹਿਬ, ਉਹਨਾਂ ਨੇ ਵੀ ਕਈ ਵਾਰ ਆਪਣੀਆਂ ਹਾਜ਼ਰੀਆਂ ਲਵਾਈਆਂ ਅਤੇ ਇੱਕ ਵਾਰ ਦਾਸ ਤੋਂ ਸਾਰੀਆਂ ਸੰਗਤਾਂ ਨੂੰ ਤਕਰੀਬਨ ਤੇਰ੍ਹਾਂ ਹਜ਼ਾਰ ਦੇ ਜਿਹੜੇ ਸਰੋਪਾਉ ਸੀ ਉਹ ਸੰਗਤਾਂ ਨੂੰ ਦਿੱਤੇ ਗਏ। ਬੱਗੂਆਣਾ ਬਸਤੀ Sangrur ਤੋਂ ਤੁਹਾਡਾ ਦਾਸ, ਤੁਹਾਡੇ ਨਿਮਾਣੇ ਜਿਹੇ ਵੀਰ Darshan Singh ਨੇ ਤਨੋਂ ਮਨੋਂ ਧਨੋਂ ਆਪਣੀ ਹਾਜ਼ਰੀ ਲਵਾਈ ਅਤੇ ਸਵੇਰੇ ਜਲਦੀ ਇਸ ਧਰਨੇ ਦੇ ਵਿੱਚ ਆਉਣਾ, ਦਰੀਆਂ ਗੱਦੇ ਵਿਛਾਉਣੇ, ਸਪੀਕਰ ਫਿੱਟ ਕਰਨ ਦੀ ਜਿਹੜੀ ਸੇਵਾ ਉਹਦੇ ਵਿੱਚ ਮਦਦ ਕਰਨੀ, ਫਿਰ ਕਿਸੇ ਵੀਰ ਨੂੰ ਧਰਨੇ ਵਾਲੀ ਥਾਂ ਤੋਂ ਆਪਣੇ ਨਾਲ ਲਿਜਾ ਕੇ ਰੋਜ਼ਾਨਾ ਪਵਿੱਤਰ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ ਆਉਣੀ, ਫਿਰ ਜਪਜੀ ਸਾਹਿਬ ਦਾ ਪਾਠ, ਆਨੰਦ ਸਾਹਿਬ ਦੀਆਂ ਛੇ ਪੌੜੀਆਂ ਦਾ ਪਾਠ, ਅਰਦਾਸ ਬੇਨਤੀ, ਫਿਰ ਪਵਿੱਤਰ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਉਣੀ। ਇਸ ਧਰਨੇ ਵਿੱਚ ਹਾਜ਼ਰੀ ਅਤੇ ਆਪਣੇ ਵਿਚਾਰ ਰੱਖਣੇ, ਜ਼ਿਆਦਾਤਰ ਦਸਾਂ ਗੁਰੂ ਸਾਹਿਬਾਨਾਂ ਦੇ ਜੀਵਨ ਬਾਰੇ, ਮਾਤਾ ਗੁਜਰ ਕੌਰ ਜੀ ਅਤੇ ਗੁਰੂ ਕਲਗੀਧਰ ਸਾਹਿਬ ਪਾਤਸ਼ਾਹ ਦੇ ਸਾਹਿਬਜ਼ਾਦਿਆਂ ਦੇ ਜੀਵਨ ਬਾਰੇ, ਉਹਨਾਂ ਦੀਆਂ ਸ਼ਹਾਦਤਾਂ ਬਾਰੇ, ਸਮਾਜਿਕ ਰਿਸ਼ਤਿਆਂ ਬਾਰੇ, ਮਾਂ ਬਾਪ ਦੇ ਪਿਆਰ ਆਦਰ ਸਤਿਕਾਰ ਬਾਰੇ ਰੋਜ਼ਾਨਾ ਸੰਗਤਾਂ ਦੇ ਨਾਲ ਵਿਚਾਰਾਂ ਸਾਂਝੀਆਂ ਕਰਦਾ ਰਿਹਾ ਹਾਂ। ਬੋਲਦਿਆਂ ਹੋਇਆਂ ਅਨੇਕ ਤਰ੍ਹਾਂ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ, ਆਪਣਾ ਅਣਜਾਣ ਵੀਰ ਸਮਝ ਕੇ ਮਾਫ ਕਰਨਾ। ਮੈਂ ਰਿਣੀ ਹਾਂ ਸੰਤ ਬਾਬਾ ਸੁਰਜੀਤ ਸਿੰਘ ਜੀਆਂ ਦਾ, ਮੈਨੇਜਰ ਗੁਰਦੁਆਰਾ ਸੱਚਖੰਡ ਅੰਗੀਠਾ ਸਾਹਿਬ ਜੀਆਂ ਦਾ, ਮੀਤ ਪ੍ਰਧਾਨ ਜੀਆਂ ਦਾ, ਗੁਰਦੁਆਰਾ ਸੱਚਖੰਡ ਅੰਗੀਠਾ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ Darshan Singh ਜੀ ਅਤੇ ਮੈਨੇਜਰ ਸਾਹਿਬ ਸਰਦਾਰ ਜਸਵਿੰਦਰ ਸਿੰਘ ਜਿਨ੍ਹਾਂ ਨੇ ਸੰਗਤਾਂ ਨੂੰ ਯੋਗ ਅਗਵਾਈ ਦਿੱਤੀ ਅਤੇ ਬਹੁਤ ਵੱਡਾ ਯੋਗਦਾਨ ਪਾਇਆ। ਮਹਾਂਪੁਰਸ਼ ਬਾਬਾ Darshan Singh ਜੀ ਮੁੱਖ ਸੇਵਾਦਾਰ ਅੰਗੀਠਾ ਸਾਹਿਬ ਵਾਲਿਆਂ ਨੇ ਜਿਹੜੀ ਪੱਚੀ ਕਿੱਲਿਆਂ ਦੀ ਰਜਿਸਟਰੀ ਸਰਕਾਰ ਦੇ ਨਾਮ ਕਰਾਈ ਤਾਂ ਕਿ ਇੱਥੇ ਇਲਾਕੇ ਦੀਆਂ ਸੰਗਤਾਂ ਨੂੰ ਵਧੀਆ ਅਤੇ ਸਸਤਾ ਇਲਾਜ ਮਿਲ ਸਕੇ, ਸਾਡੇ ਬੱਚੇ ਡਾਕਟਰ ਬਣ ਸਕਣ, ਸਾਡੀਆਂ ਬੱਚੀਆਂ ਡਾਕਟਰ ਬਣ ਕੇ ਇਸ ਇਲਾਕੇ ਦੀ ਅਤੇ ਪੰਜਾਬ ਦੇ ਮਰੀਜ਼ਾਂ ਦੀ ਸੇਵਾ ਕਰ ਸਕਣ। ਧਰਨੇ ਵਿੱਚ ਹਾਜ਼ਰੀਆਂ ਲਵਾਉਂਦੀਆਂ ਸਾਰੀਆਂ ਸੰਗਤਾਂ ਦਾ, ਲੰਗਰ ਕਮੇਟੀ ਦਾ, ਜਿਹੜੇ ਵੀ ਕਵੀਆਂ ਨੇ, ਢਾਡੀ ਜਥਿਆਂ ਨੇ ਆਪਣੀਆਂ ਹਾਜ਼ਰੀਆਂ ਇਸ ਮਹਾਂਪੁਰਸ਼ਾਂ ਦੀ ਧਰਤੀ ਤੇ ਚੱਲ ਰਹੇ ਧਰਨੇ ਵਿੱਚ ਲਵਾਈਆਂ, ਉਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਵਿਦੇਸ਼ ਗਏ ਵੀਰਾਂ ਦਾ, ਬੱਚਿਆਂ ਦਾ, ਮਾਵਾਂ ਦਾ, ਸਾਡੀਆਂ ਭੈਣਾਂ ਦਾ, ਜਿਨ੍ਹਾਂ ਨੇ ਆਪਣੀ ਜਾਗਦੀ ਹੋਈ ਜ਼ਮੀਰ ਦਾ ਸਬੂਤ ਦਿੱਤਾ। ਇੰਨਾ ਲੰਮਾ ਧਰਨਾ ਚੱਲਣਾ ਇਹ ਕੋਈ ਪਰਮਾਤਮਾ ਦੀ ਕਿਰਪਾ ਕਹੀ ਜਾ ਸਕਦੀ ਹੈ। ਆਉਣ ਵਾਲੀਆਂ ਪੀੜ੍ਹੀਆਂ ਤੁਹਾਡੇ ਇਸ ਸੰਘਰਸ਼ ਦੀਆਂ ਬਾਤਾਂ ਪਾਇਆ ਕਰਨਗੀਆਂ, ਤੁਹਾਡਾ ਇਤਿਹਾਸ ਲਿਖਿਆ ਜਾਵੇਗਾ, ਤੁਹਾਨੂੰ ਆਉਣ ਵਾਲੀਆਂ ਪੀੜ੍ਹੀਆਂ ਯਾਦ ਰੱਖਣਗੀਆਂ ਕਿ ਸਾਡੇ ਮਾਂ-ਬਾਪ ਨੇ, ਸਾਡੇ ਦਾਦੇ ਪੜਦਾਦਿਆਂ ਨੇ, ਸਾਡੇ ਭੈਣ ਭਾਈਆਂ ਨੇ ਇਸ ਸੰਘਰਸ਼ ਦੇ ਵਿੱਚ ਆਪਣਾ ਹਿੱਸਾ ਪਾਇਆ। ਤੁਹਾਡਾ ਨਾਮ ਇਸ ਸੰਘਰਸ਼ ਦੇ ਇਤਿਹਾਸ ਦੇ ਸੁਨਹਿਰੀ ਪੰਨਿਆਂ ਦੇ ਉੱਤੇ ਦਰਜ ਕੀਤਾ ਜਾਵੇਗਾ। ਧੰਨਵਾਦ ਸਾਰੇ ਮਾਲ ਮਹਿਕਮੇ ਦਾ, ਐਸ ਡੀ ਐਮ ਸਾਹਿਬ ਸਰਦਾਰ ਚਰਨਜੋਤ ਸਿੰਘ ਜੀ ਵਾਲੀਆ, ਡੀ ਸੀ ਸਾਹਿਬ Sangrur ਸ੍ਰੀ ਸੰਦੀਪ ਰਿਸ਼ੀ ਜੀ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਜਿਨ੍ਹਾਂ ਨੇ ਇਸ ਮੈਡੀਕਲ ਕਾਲਜ ਅਤੇ ਹਸਪਤਾਲ ਬਣਾਉਣ ਵਾਸਤੇ ਦਿਨ ਰਾਤ ਇੱਕ ਕੀਤਾ ਅਤੇ ਜਿਹੜਾ ਮੁੱਖ ਸੇਵਾਦਾਰ ਬਾਬਾ Darshan Singh ਜੀ, ਉਹਨਾਂ ਨੂੰ ਇਸ ਕਾਲਜ ਦੀ ਜਿਹੜੀ ਉਸਾਰੀ ਸੀ ਉਹਦੇ ਲਈ ਆਪਣਾ ਪੂਰਾ ਸਹਿਯੋਗ ਦਿੱਤਾ। ਵਿਸ਼ੇਸ਼ ਧੰਨਵਾਦ ਹੈ ਦੁਨੀਆ ਦੇ ਸਾਂਝੇ ਰਹਿਬਰ ਪ੍ਰਤੱਖ ਸਤਿਗੁਰੂ, ਹਲਤ ਪਲਤ ਦੇ ਰਾਖੇ, ਦੀਨ ਦੁਨੀ ਦੇ ਵਾਲੀ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਪੱਤਿਆਂ ਦੀ ਪੱਤ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦਾ, ਜਿਨ੍ਹਾਂ ਦੀ ਅਪਾਰ ਕਿਰਪਾ ਮਿਹਰ ਦਾ ਸਦਕਾ ਤੁਸੀਂ ਇਸ ਪੱਕੇ ਧਰਨੇ ਵਿੱਚ ਮਹਾਂਪੁਰਸ਼ ਸੰਤ ਬਾਬਾ ਆਤਰ ਸਿੰਘ ਜੀ ਮਹਾਰਾਜ ਅਤੇ ਦਸਾਂ ਪਾਤਸ਼ਾਹੀਆਂ ਦੀ ਜਾਗਦੀ ਜੋਤ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਅਪਾਰ ਕਿਰਪਾ ਦੇ ਸਦਕਾ ਇਸ ਧਰਨੇ ਵਿੱਚ ਜਿੱਤ ਪ੍ਰਾਪਤ ਕੀਤੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਹੋਈਆਂ ਭੁੱਲਾਂ ਚੁੱਕਾਂ ਮੁਆਫ ਕਰਨੀਆਂ, ਉਹ ਸਾਰੀਆਂ ਸੰਗਤਾਂ ਦਾ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਸਤੂਆਣਾ ਸਾਹਿਬ ਵਿਖੇ ਲਗਭਗ ਲੰਮਾ ਸਮਾਂ ਦੋ ਸਾਲਾਂ ਦੇ ਕਰੀਬ ਮੈਡੀਕਲ ਕਾਲਜ ਅਤੇ ਹਸਪਤਾਲ ਬਣਾਉਣ ਦੇ ਲਈ ਜੋ ਧਰਨਾ ਕਿਸਾਨ ਜਥੇਬੰਦੀਆਂ ਅਤੇ ਸਮਾਜਿਕ ਜਥੇਬੰਦੀਆਂ ਨੇ ਲਾਇਆ ਸੀ, ਉਸ ਧਰਨੇ ਦੀ ਲੰਮਾ ਸਮਾਂ ਲੱਗਣ ਤੋਂ ਬਾਅਦ ਜਿੱਤ ਹੋਈ ਹੈ, ਜਿਹੜੀ ਜਿੱਤ ਦੇ ਹੱਕਦਾਰ ਸਾਰੀਆਂ ਕਿਸਾਨ ਜਥੇਬੰਦੀਆਂ, ਸਮਾਜ ਸੇਵੀ ਜਥੇਬੰਦੀਆਂ, ਖਾਸ ਕਰਕੇ ਮੈਂ ਕਹੂੰਗਾ Darshan Singh ਬੱਗੂਆਣਾ, ਜਿਨ੍ਹਾਂ ਨੇ ਸਵੇਰੇ ਜਾ ਕੇ ਪਹਿਲਾਂ ਦੇਗ ਬਣਵਾਉਣੀ ਤੇ ਫਿਰ ਵਰਤਾਉਣੀ, ਗੁਰੂ ਮਹਾਰਾਜ ਦਾ ਓਟ ਆਸਰਾ ਲੈ ਕੇ ਪਾਠ ਕਰਕੇ ਧਰਨੇ ਦੀ ਸ਼ੁਰੂਆਤ ਕਰਨੀ, ਇਸੇ ਕਰਕੇ ਇਹਨਾਂ ਦੀ ਜਿੱਤ ਹੋਈ ਹੈ। ਕਿਉਂ ਜਦੋਂ ਦੋਨੇ ਧਾਰਮਿਕ ਸ਼ਕਤੀਆਂ ਔਰ ਸਮਾਜਿਕ ਸ਼ਕਤੀਆਂ, ਇਨਸਾਨੀਅਤ ਇਕੱਠੀਆਂ ਹੋ ਜਾਣ ਤਾਂ ਜਿੱਤ ਪ੍ਰਾਪਤ ਹੁੰਦੀ ਹੈ। ਮੈਂ ਮੁਬਾਰਕਬਾਦ ਦਿੰਦਾ ਇਸ ਧਰਨੇ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਨੇ ਹਿੱਸਾ ਪਾਇਆ। ਮੀਂਹ ਪੈਂਦੇ ਵਿੱਚ ਵੀ ਧਰਨਾ ਜਾਰੀ ਰਿਹਾ, ਹਨੇਰੀ ਦੇ ਵਿੱਚ ਵੀ ਧਰਨਾ ਜਾਰੀ ਰਿਹਾ, ਕੜਕਦੀਆਂ ਧੁੱਪਾਂ ਦੇ ਵਿੱਚ ਵੀ ਧਰਨਾ ਜਾਰੀ ਰਿਹਾ, ਇੱਥੋਂ ਤੱਕ ਕਿ ਪੋਹ ਮਾਘ ਦੀਆਂ ਠੰਡੀਆਂ ਰਾਤਾਂ ਨੂੰ ਵੀ ਧਰਨਾ ਜਾਰੀ ਰਿਹਾ। ਸੋ ਇਹਨਾਂ ਦੇ ਸੰਘਰਸ਼ ਦੇ ਮੂਹਰੇ ਝੁਕਦੇ ਹੋਏ ਜ਼ਿਲ੍ਹਾ ਪ੍ਰਸ਼ਾਸਨ Sangrur ਵੱਲੋਂ ਸ਼੍ਰੀਮਾਨ ਚਰਨਜੋਤ ਸਿੰਘ ਜੀ ਵਾਲੀਆ ਐਸਡੀਐਮ ਸਾਹਿਬ ਅਤੇ ਉੱਚ ਅਧਿਕਾਰੀ ਧਰਨੇ 'ਚ ਗਏ। ਸਾਰੇ ਧਰਨਾਕਾਰੀਆਂ ਨੂੰ ਸੰਬੋਧਨ ਕਰਕੇ ਉਹਨਾਂ ਨੇ ਕਿਹਾ ਵੀ ਤੁਹਾਡਾ ਜਿਹੜਾ ਇਹ ਸੰਘਰਸ਼ ਹੈ ਅਡੋਲ ਰਿਹਾ, ਤੁਸੀਂ ਜਿੱਤ ਗਏ ਹੋ ਤੇ ਇਹ ਧਰਨਾ ਜਿਹੜਾ ਹੈ ਵੀ ਤੁਹਾਡਾ ਕਾਮਯਾਬ ਰਿਹਾ, ਜਿੱਤ ਦੀ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ। ਸਰੋਪੇ ਪਾ ਕੇ ਸਾਰੀਆਂ ਸੰਗਤਾਂ ਦਾ ਮਾਨ ਸਨਮਾਨ ਕੀਤਾ ਗਿਆ ਔਰ ਧਰਨੇ ਦੀ ਜਿੱਤ ਦੀ ਵਧਾਈ ਦਿੱਤੀ ਗਈ। ਸੋ ਇੱਥੇ ਮੈਂ ਇੱਕ ਗੱਲ ਕਹਿਣੀ ਚਾਹਾਂਗਾ ਕਿ ਜਿਹੜੇ ਧਰਨਾਕਾਰੀ ਨੇ ਅਸਲ ਦੇ ਵਿੱਚ ਇਨਸਾਨੀਅਤ ਇਹਨਾਂ ਦੇ ਵਿੱਚ ਸੀ, ਕਿਉਂਕਿ ਇਹਨਾਂ ਨੇ ਸਮੁੱਚੇ Sangrur ਜ਼ਿਲ੍ਹੇ ਲਈ, ਸਮੁੱਚੇ ਮਾਲਵੇ ਲਈ ਮੈਡੀਕਲ ਸਹੂਲਤਾਂ ਦਿਵਾਉਣ ਦੇ ਸੰਬੰਧ ਦੇ ਵਿੱਚ ਬੜਾ ਲੰਮਾ ਸਮਾਂ ਧਰਨਾ ਲਾਇਆ। ਸਲਾਮ ਹੈ ਇਹਨਾਂ ਦੇ ਧਰਨੇ ਨੂੰ, ਸਲੂਟ ਹੈ। ਸੋ ਇੱਕ ਵਾਰੀ ਮੈਂ ਫੇਰ ਸਾਰਿਆਂ ਨੂੰ, ਜਿਨ੍ਹਾਂ ਦੇ ਵਿੱਚ Darshan Singh ਜੀ ਬੱਗੂਆਣਾ ਅਤੇ ਇਹਨਾਂ ਦੇ ਸਾਥੀ, ਜਿਵੇਂ ਇਸ ਧਰਨੇ ਦੇ ਵਿੱਚ ਸਾਡੇ ਸਤਿਕਾਰਯੋਗ ਹਰਮੀਤ ਸਿੰਘ ਜੀ ਵਿਰਕ, ਉਹ ਆਏ, ਹਾਜ਼ਰੀ ਲਵਾ ਕੇ ਗਏ। Darshan Singh ਬੱਗੂਆਣਾ ਤੋਂ ਹੀ ਉਹਨਾਂ ਨੇ ਲਗਭਗ ਸਾਰੀਆਂ ਸੰਗਤਾਂ ਨੂੰ ਸਰੋਪੇ ਦਵਾਏ। ਉਹ ਸਰੋਪੇ ਮੇਰਾ ਖਿਆਲ ਕਹਿੰਦਾ ਮੈਂ ਵੀ ਵਿੱਚ ਸੀ, ਤੇਰਾਂ ਕੁ ਹਜ਼ਾਰ ਦੇ ਆਏ ਸੀ। ਸੋ ਇੱਦਾਂ ਦੇ ਬਹੁਤ ਸਾਰੇ ਉੱਥੇ ਸਮਾਜ ਸੇਵੀ ਆਏ ਜਿਨ੍ਹਾਂ ਨੇ ਇਹਨਾਂ ਦਾ ਮਾਨ ਸਨਮਾਨ ਵਧਾਉਂਦੇ ਰਹੇ ਤੇ ਇਹ ਧਰਨੇ ਤੇ ਅਡੋਲ ਰਹੇ।